ਆਈ ਬੇਨਤੀ ਕਰਨੇ ਆ, ਸਾਡੇ ਘਰ ਚ ਕੋਈ ਨਹੀਂ ਹੈ। ਆਈ ਸਾਡੇ ਘਰ ਜਿਹੜੀ ਗਲਤੀ ਹੋ ਗਈ, ਜਿਹੜੀ ਜੂਣੇ ਪਾਣੀ ਨੂੰ ਸਜ਼ਾ ਦੇਣੀ ਦੇ ਦੋ, ਸਾਨੂੰ ਦੇਣੀ ਦੇ ਦੋ, ਸਾਡਾ ਘਰ ਨਾ ਢਾਵੋ, ਸਾਡਾ ਘਰ ਨਾ ਢਾਵੋ। ਆਹ ਤੁਹਾਡੇ ਗਾੜੀ ਹੱਥ ਜੋੜਦੇ ਆ। ਸਾਡੇ ਨਿੱਕੇ ਨਿੱਕੇ ਬੱਚੇ, ਕਿੱਥੇ ਜਾਵਾਂਗੇ? ਸਰਕਾਰ ਨੂੰ ਬੇਨਤੀ ਹਾਈ
ਸਾਨੂੰ ਫਾਂਸੀ ਚੜਾ ਦਿਓ, ਸਾਨੂੰ ਮਾਰਿਆ ਜਾਵੇ। ਸਾਡਾ ਘਰ ਨਹੀਂ ਰਹਿ ਗਿਆ, ਸਾਨੂੰ ਮਾਰਿਆ ਜਾਵੇ, ਸਾਨੂੰ ਮਾਰ ਦਿਓ, ਸਾਨੂੰ ਵੀ ਮਾਰ ਦਿਓ। ਅਸੀਂ ਨਹੀਂ ਰਹਿਣਾ, ਅਸੀਂ ਜੋ ਕੇ ਦੁਨੀਆ ਦੇ ਕੀ
ਆਈ ਜੋ ਕੀ ਦੁਨੀਆ ਲੈ ਰਿਹਾ ਸੀ, ਸਾਨੂੰ ਘਰ ਨਹੀਂ।
ਕਰੂੰਬਲਾਂ ਨੂੰ ਆਪਾਂ ਵੱਢਨੇ ਆ, ਕੀ ਫਾਇਦਾ ਵੇ? ਸਵਾਦ ਫੇਰ ਇਹ ਭਗਵੰਤ ਮਾਨ ਜੀ, ਆਪਾਂ ਕਰੂੰਬਲਾ ਅੱਜ ਅਸੀਂ ਕਰੂੰਬਲਾ ਵਾ, ਜੇ ਕੋਈ ਵੱਢਦਾ ਨਸ਼ਾ ਕਰਦਾ ਵਾ, ਆਪਾਂ ਵੱਢ ਦਿੰਨੇ ਆ, ਪੱਟੀਏ ਮੁੱਢ, ਤੁਸੀਂ ਪਿੱਛੋਂ ਸਪਲਾਈ ਕਰੋ ਹਾਂ ਬੰਦ। ਕਿੱਦਾਂ ਕੋਈ ਨਸ਼ਾ ਆਊਗਾ ਜਦੋਂ ਆਪਾਂ ਮੁੱਢ ਪੱਟ ਕੇ ਨਖੇੜਤਾ ਨਾ, ਤੇ ਨਸ਼ਾ ਕਿੱਦਾਂ ਆਊਗਾ? ਤੁਸੀਂ ਕਰੂੰਬਲਾ ਵੱਢਣ ਲੱਗੇ ਆ, ਮੁੱਢ ਨੂੰ ਛੱਡਣ ਲੱਗੇ ਆ, ਮਜ਼ਾ ਨਹੀਂ। ਮੁੱਢ ਪੱਟੋ ਜੀ, ਪੱਟੋ ਮੁੱਢ, ਮੁੱਢ ਨੂੰ ਪੱਟਾਂਗਾ, ਕਰੂੰਬਲਾ ਕਿੱਦਾਂ ਉਹ ਫੁੱਟਣਗੀਆਂ? ਅੱਜ ਕਰੂੰਬਲਾ ਆਪਾਂ ਵੱਢ ਦਿੰਨੇ ਆ ਤੇ ਕਰੂੰਬਲਾ ਅਗਲੇ ਸਾਲ ਨੂੰ ਹੋਰ ਉੱਗ ਪੈਣਗੀਆਂ ਨਵੀਆਂ। ਕਰੂੰਬਲਾਂ ਨੂੰ ਨਹੀਂ ਵੱਢੀਆਂ ਜਾਂਦੀਆਂ ਜੀ, ਪੱਟਣਾ ਭਗਵੰਤ ਮਾਨ ਸਾਹਿਬ, ਮੁੱਢ ਪੱਟੋ, ਗਰੀਬਾਂ ਨੂੰ ਨਾ ਤੰਗ ਕਰੋ। ਸਾਨੂੰ ਤੁਹਾਡੀ ਗਾਂਹ ਵੀ ਲੋੜ ਏ, ਸਾਨੂੰ ਤੁਹਾਡੀ ਬਹੁਤ ਲੋੜ ਏ। ਸਾਨੂੰ ਨਾ ਗਰੀਬਾਂ ਨੂੰ ਸਤਾਇਆ ਜਾਵੇ, ਸਾਡਾ ਘਰ ਨਾ ਢਾਇਆ ਜਾਵੇ। ਅਸੀਂ ਇੱਕ ਘਰ ਨਹੀਂ ਰਹਿੰਦਾ, ਸਾਰੀ ਪੰਚਾਇਤ ਨੂੰ ਸਰਕਾਰ ਨੂੰ ਪੁੱਛਿਆ ਜਾਵੇ। ਸਾਰੇ ਚਾਰ ਘਰ ਆ, ਸਾਡੇ ਛੋਟੇ ਛੋਟੇ ਬੱਚੇ ਸਕੂਲੇ ਗਏ ਆ, ਅਸੀਂ ਚਾਰ ਘਰ ਰਹਿੰਦੇ ਆ। ਜੋ ਉਹਦਾ ਹਿੱਸੇ ਦਾ ਬਣਦਾ ਜੂਨੇ ਦਾ ਉਹ ਕੀਤਾ ਜਾਵੇ, ਚਾਰ ਹਿੱਸਿਆਂ 'ਚ ਜੋ ਵੀ ਬਣਦਾ ਹੈ, ਅਸੀਂ ਇਹ ਨਹੀਂ ਕਹਿੰਦੇ ਨਿਆਂ ਜੂਨੇ ਦਾ ਭਾਨੀ ਜਾਵੇ, ਜੋ ਬਣਦਾ ਹਿੱਸਾ ਚੌਂ ਹਿੱਸੇ ਦੇ ਵਿੱਚ ਵੰਡਿਆ ਜਾਵੇ।
ਮਿਹਨਤਾਂ ਦੀ ਨੌਕਰੀ ਦੀ ਕਮਾਈ ਸਾਡੀ ਕੰਧਾਂ ਸਾਡੇ ਬਹੁਤ ਸਾਡੇ ਦੇ ਕਾਰਵਾਈ ਕਰ ਰਹੇ ਨੇ। ਕਿਉਂ ਕਰ ਰਹੇ ਨੇ? ਅਸੀਂ ਤਾਂ ਅੱਗੇ ਗਰੀਬ ਮਰੇ ਆ। ਜਾਂ ਸਾਡਾ ਬਜ਼ੁਰਗ ਤਨਖਾਹ ਲਿਆਉਂਦਾ ਤੇ ਅਸੀਂ ਬੱਚਿਆਂ ਨੂੰ ਖਵਾਉਣੇ ਆ।
ਤੁਹਾਡਾ ਘਰ ਵਾ ਪੰਚਾਇਤੀ ਜ਼ਮੀਨ 'ਚ ਆ?
ਇਹ ਪੰਚਾਇਤ ਦੀ ਥਾਂ ਦੇਖੋ ਜੀ, ਸਾਰਾ ਪਿੰਡ 92 ਕਿੱਲੇ ਨੇ ਪੈਲੀ, ਸਾਰਿਆਂ ਦੇ ਵਿੱਚ ਸਾਡੀ ਪੰਚਾਇਤ ਆ ਗਈ ਤੇ ਦੂਜਿਆਂ ਦੀਆਂ ਮਾਲਕੀਆਂ ਹੋ ਗਈਆਂ।
ਇਹ ਕਿੰਨੇ ਪਰਿਵਾਰ ਰਹਿੰਦੇ?
ਸਾਡੀ ਪੰਚਾਇਤ ਹੋ ਗਈ। ਹਾਂਜੀ, ਪੰਜ ਘਰ ਜੀ।
ਕਿੰਨੇ ਪਰਿਵਾਰ ਰਹਿੰਦੇ ਆ ਘਰ ਵਿੱਚ? ਪੰਜ ਪਰਿਵਾਰ ਆ?
ਹਾਂਜੀ।
ਕਿੰਨੇ ਮੈਂਬਰ ਟੋਟਲ?
ਤੇ ਮੈਂਬਰ ਹੈ ਪੰਜ ਜੀ।
18 ਮੈਂਬਰ। 18 ਮੈਂਬਰ।
ਔਰ ਕੀ ਕਹਿਣਾ ਚਾਹੋਗੇ?
ਠੀਕ ਹੈ, ਸਾਡੇ ਨਾਲ ਬਹੁਤ ਧੱਕਾ ਹੋ ਰਿਹਾ। ਸਾਡਾ ਸਹੁਰਾ ਨੌਕਰੀ ਕਰਦਾ, ਤਨਖਾਹ ਲਿਆਉਂਦਾ, ਸਾਨੂੰ ਖਵਾਉਂਦਾ। ਸਭ ਅੱਗੇ ਮਰੇ ਪਏ ਆ। ਮੇਰਾ ਐਡਾ ਜਵਾਨ ਲੜਕਾ ਮੁੱਕ ਗਿਆ, ਉਹਦੀਆਂ ਤਿੰਨ ਲੜਕੀਆਂ, ਚੌਥੀ ਘਰ ਵਾਲੀ। ਹਾਂਜੀ, ਆਹ ਦੇਖੋ ਜੀ, ਆਹ ਦੇਖੋ ਸਾਰੇ ਜੀ, ਆਹ ਦੇਖੋ ਕਾਗਜ਼।
ਸਾਰੇ ਸਬੂਤ
ਆਹ
ਕਰੋ, ਇਦਾਂ ਕਰੋ,
ਆਹ ਵਿਖਾਓ ਸਾਰੇ।
ਵੀ ਪਾਈ ਆ ਤੇ ਆਪਣਾ ਜੀ ਡੀਟੀਪੀ ਜਾਂ ਡੀਟੀਪੀ ਕਮਿਸ਼ਨਰ ਸਾਹਿਬ ਨੂੰ ਪਾਇਆ ਸਰ। ਹਾਈ ਕੋਰਟ ਦੀ ਸਾਡੀ ਅੱਜ ਤਰੀਕ ਚੱਲਦੀ ਪਈ ਆ ਜੀ। ਅੱਜ ਸਾਡਾ ਸਟੇ ਦਾ ਵਕੀਲ ਸਾਹਿਬ ਨੇ ਕਿਹਾ ਸਰ ਵੀ ਮਤਲਬ ਸਾਡਾ 2 ਨੰਬਰ ਦੀ ਪ੍ਰਾਪਰਟੀ ਨਹੀਂ, ਸਾਡਾ ਦਾਦਾ ਜੀ PW ਨੌਕਰੀ ਕਰਦਾ ਜੀ।
ਤੁਹਾਨੂੰ ਸਰਕਾਰ ਵੱਲੋਂ ਕੋਈ ਪਹਿਲਾਂ ਵੀ ਹਦਾਇਤ ਦਿੱਤੀ ਗਈ ਸੀ?
ਸਾਡੀ ਸਰਕਾਰ ਵੱਲੋਂ ਨਹੀਂ।
ਨਹੀਂ, ਇਹਨਾਂ ਨਾਲ ਗੱਲਬਾਤ ਹੋਈ ਐਸਐਸਪੀ
ਹਾਂਜੀ ਸਰ, ਐਸਐਸਪੀ ਸਾਨੂੰ ਸਰ ਕਿਹਾ ਹੈ ਜੀ।
ਕੀ ਕਾਰਵਾਈ ਕਰਨ ਵਾਸਤੇ ਕਿਹਾ ਇਹਨਾਂ ਨੂੰ?
ਇਹਨਾਂ ਸਰ ਵੀ ਸਮਾਂ ਇਹੋ ਹੀ ਕਿਹਾ ਸਮਾਨ ਕਰ ਦਿਓ ਵੀ ਇਹ ਨਸ਼ੇ ਦੀ ਪ੍ਰਾਪਰਟੀ, ਪਰ ਸਾਡੇ ਨਸ਼ੇ ਦੀ ਪ੍ਰਾਪਰਟੀ ਤੇ ਨਹੀਂ ਬਣਿਆ ਜੀ। ਸਾਰੇ ਸਾਡੀ ਪਿੰਡ ਦੀ ਪੰਚਾਇਤ ਤੋਂ ਪੁੱਛਿਆ, ਅਸੀਂ ਚਿੱਟੇ ਦੇ ਸਿਰ ਤੇ ਕੋਈ ਇੱਦਾਂ ਬਲੈਕ 2 ਨੰਬਰ 'ਤੇ ਕੰਮ ਨਹੀਂ ਕੀਤਾ। ਇਹ ਸਾਡੇ PW ਦਾਦਾ ਜੀ ਨੌਕਰੀ ਕਰਦਾ ਜੀ, ਇਹਦੀ ਬੇਸ਼ੱਕ ਚੈੱਕ ਕਰੇ, ਪਰਸਨ ਕਰੋ, ਨੋਟ ਕਰੋ ਜੀ, ਜੋਨੀ ਤਨਖਾਹ ਲੱਗੀ ਹੈ ਚੈੱਕ ਕੀਤੀ ਹੈ ਵੀ ਅਸੀਂ ਜੇ ਇਹਦਾ ਕੀਤੀ ਹੈ ਜੀ ਸਰ ਵੀ ਮਤਲਬ ਸਾਡੀ ਵੀ ਦਾਦਾ ਜੀ ਨੇ PW ਕੀਤਾ ਹੈ, ਜਿਹਦਾ ਅਸੀਂ ਪੰਚਾਇਤ ਤੋਂ ਪੁੱਛਿਆ ਵੀ ਚਿੱਟੇ ਦੀ ਪ੍ਰਾਪਰਟੀ ਬਣਾਈ ਹੈ, ਸਾਡਾ ਕੋਈ ਨਹੀਂ। ਤੇ ਸਰ ਸਾਡੀ ਬੇਨਤੀ ਹੈ ਵੀ ਸਾਡਾ ਨੁਕਸਾਨ ਭਗਵੰਤ ਮਾਨ ਸਾਰੀ ਭਰੇਗਾ ਸਰ। ਵੀ ਇਹ ਸਰਕਾਰਾਂ ਦੇ ਕਰਕੇ ਆ ਵੀ ਸਰਕਾਰਾਂ ਦੇ ਜਿਨ੍ਹਾਂ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਹੈ, ਉਹਨਾਂ ਦਾ ਸਾਰਾ ਕੁਝ ਬਚ ਗਿਆ। ਸਾਡੀ ਅਕਾਲੀਆਂ ਦੀ ਸਰਕਾਰ ਹੈ, ਸਾਡਾ ਘਰ ਵਟਾ।
ਸਰਕਾਰ ਬਾਰੇ ਕੁਝ ਕਹਿਣਾ ਚਾਹੋਗੇ?
ਹਾਂਜੀ ਸਰ, ਸਰਕਾਰ ਵਾਲੇ ਇਹੋ ਹੀ ਹੈ ਵੀ ਜਿੱਥੇ ਸਰਕਾਰਾਂ ਨੂੰ ਵੇਖ ਕੇ ਮਿੰਤੀ ਹੈ, ਹੋਰ ਤਾਂ ਸਾਡਾ ਧੱਕਾ ਤਾਂ ਹੈ ਹੀ ਨਹੀਂ। ਅਸੀਂ ਮਿੰਤੀ ਕਰ ਸਕਦੇ ਹਾਂ ਹੱਥ ਜੋੜ ਕੇ।
ਸਾਡੀ ਤਾਂ ਬੇਨਤੀ ਹੈ।
ਸਰ ਬੇਨਤੀ ਆ ਵੀ ਸਾਡੇ ਹੁਣ ਵੇਖੋ, ਇੱਕ ਸਾਡੇ ਭਰਾ ਦੀ ਡੈਥ ਹੋ ਗਈ, ਸਾਡੀਆਂ ਨਿੱਕੀਆਂ ਜਿਹੀਆਂ ਭਤੀਜੀਆਂ ਵੀ ਆ, ਸਾਡਾ ਦਾਦੀ ਦਾਦਾ ਇੱਥੇ ਹੀ ਰਹਿੰਦਾ ਜੀ। ਸਾਡੇ ਨਾਲ ਜੋ ਵੀ ਹੋ ਰਿਹਾ ਧੱਕਾ ਹੋ ਰਿਹਾ।
ਸੰਭਾਲਦੇ ਨੇ ਕਿਹਦੀ ਬੇਟੀ?
ਸ਼ਾਸਨ ਤੋਂ ਸਾਰੇ ਇਹੋ ਹੀ ਮੰਗ ਆ ਤੁਹਾਡੇ ਸਾਹਮਣੇ, ਨਜਾਇਜ਼ ਨਾ ਸਾਡੇ ਘਰ ਨਾ ਢਾਏ।
ਕੋਈ ਡਰੱਗ ਦੇ ਮਾਮਲੇ 'ਤੇ ਕੋਈ ਪਰਚਾ ਹੈਗਾ ਤੁਹਾਡੇ ਤੇ?
ਸਰ ਪਰਚੇ ਸਾਡੇ ਨਜਾਇਜ਼ ਹੀ ਕੀਤੇ ਗਏ ਆ ਜੀ। ਸਾਡੇ ਕੋਲ ਕੋਈ ਅੱਜ ਤਾਂ ਨਹੀਂ ਇੱਕ 50 ਪੈਸੇ ਦੀ ਸਬੂਤ ਫੜ ਕੇ ਸਰ ਜਿੰਦਾ ਵੀ ਪਰਚਾ ਭਰ ਕਰ ਲਿਆ, ਸਾਡੇ ਘਰ ਦੇ ਮੈਂਬਰਾਂ ਦਾ ਇੱਕੋ ਥਾਂ ਦੀ ਲਬਦਾ ਬਣਾ ਲਿਆ ਜੀ। ਸਾਡਾ ਡੈਡੀ ਜੀ ਦਾ ਮੇਲਾ ਹੋਇਆ ਸੀ ਤੀਜੇ ਮਹੀਨੇ ਤੇ ਹੀ, ਉਹ ਤੋਂ ਚੁੱਕ ਕੇ ਦੁਕਾਨਾਂ ਤੋਂ ਤੇ ਨਜਾਇਜ਼ ਪਰਚਾ ਕਰਦਾ, ਇੱਕ ਚੌਂਕੀ ਵਾਲਾ ਚੱਕਿਆ ਜੀ ਹਰਗਦੇਵ ASI ਨੇ, ਉਹਨੇ ਭੁਲੱਥ ਥਾਣੇ ਦੇ ਦਿੱਤਾ ਸਰ।
ਇਸ ਪਿੰਡ 'ਚ ਕਿੱਦਾਂ ਦੇ ਘਰ ਜਿਹੜੇ ਇਦਾਂ ਬਣੇ ਪੰਚਾਇਤੀ ਜ਼ਮੀਨ 'ਚ?
ਸਰ ਹੁਣ ਵੀ ਬੇਨਤੀ ਦਾ ਬਦਨਾਮ ਹੋਇਆ, ਕੰਮ 2 ਨੰਬਰ ਤੇ ਨਹੀਂ ਹੈਗੇ, ਆਪੋ ਆਪਣੇ ਸਾਰੇ ਕਾਰੋਬਾਰ ਕਰਦੇ ਆ ਸਰ। ਮਤਲਬ ਇਹ ਵੀ ਨਹੀਂ ਨਸ਼ੇ ਦੇ ਵਿੱਚ ਬੂਟਾ ਇੱਕ ਬਦਨਾਮ ਕੀਤਾ ਗਿਆ ਸਰ। ਕਿਹੜੇ ਕੰਮ ਕਰਦੇ ਨੇ ਕਾਰੋਬਾਰ, ਹੋਰ ਕੌਮਾਂ ਕਰਦੀਆਂ, ਉਹਨਾਂ ਦੇ ਕੋਈ ਪੁੱਛ ਦੱਸ ਨਹੀਂ। ਸਾਡੇ ਗਰੀਬਾਂ ਰਾਵਾਂ ਨੂੰ ਦੇ ਹੋਈ ਹੈ ਵੀ ਨਸ਼ੇ ਸਿਰ ਤੇ ਘਰ-ਬਾਰ ਬਣਾਇਆ।
ਕਿਹੜੇ ਕਿਹੜੇ ਪੁਆਇੰਟ ਪੁਲਿਸ ਨੇ ਨਿਸ਼ਾਨਦੇਹੀ ਕੀਤੀ ਹੈ, ਕਿਹਦੇ ਆਰਡਰਾਂ ਤੇ ਕਾਰਵਾਈ ਹੋ ਰਹੀ ਹੈ, ਕੀ ਜਾਣਕਾਰੀ ਹੈ?
ਨਹੀਂ, ਬਿਲਕੁਲ, ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਨਜਾਇਜ਼ ਉਸਾਰੀਆਂ ਹੈ, ਉਹਦੇ ਖਿਲਾਫ ਜਿਹੜੀ ਬੜੀ ਸਖਤੀ ਨਾਲ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਦੀ ਲੜੀ ਦੇ ਵਿੱਚ ਹੀ ਅੱਜ ਜਿਹੜੀ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਵੀ ਇਹ ਨਜਾਇਜ਼ ਉਸਾਰੀਆਂ ਸੰਬੰਧੀ ਜਿਹੜੀ ਕਾਰਵਾਈ ਕੀਤੀ ਗਈ ਹੈ। ਕੁਝ ਜਿਹੜੇ ਘਰ ਆਈਡੈਂਟੀਫਾਈ ਹੋਏ ਸੀ, ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਜਿਹੜੀ ਪੰਚਾਇਤੀ ਜ਼ਮੀਨਾਂ ਆਪਣੇ ਕਬਜ਼ੇ 'ਚ ਕੀਤੀਆਂ ਹੋਈਆਂ ਸੀ, ਉਹਦੇ ਖਿਲਾਫ ਜਿਹੜੀ ਕਾਰਵਾਈ ਕਰਦੇ ਹੋਏ ਅੱਜ ਜਿਹੜਾ BDPO ਸਾਹਿਬ ਦੇ ਹੁਕਮਾਂ ਤਹਿਤ ਜਿਹੜੀ ਡਿਮੋਲੀਸ਼ਨ ਦੀ ਜਿਹੜੀ ਕਾਰਵਾਈ ਕੀਤੀ ਗਈ ਹੈਗੀ ਹੈ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਇਦਾਂ ਦੀ ਨਜਾਇਜ਼ ਉਸਾਰੀਆਂ ਹੋਣਗੀਆਂ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ।
ਸਰ, ਇਹਨਾਂ ਤੇ ਕੋਈ ਕਨੈਕਸ਼ਨ NDPS ਦਾ ਜਾਂ ਹੋਰ ਇਦਾਂ ਦੇ ਇਹਨਾਂ ਦੇ ਪਰਿਵਾਰਾਂ ਦੇ ਨਾਲ ਕਨੈਕਸ਼ਨ ਹੈਗੇ ਨੇ? ਤੁਹਾਡੇ ਕੋਲ ਰਿਕਾਰਡ ਹੈਗੇ ਨੇ ਕਿ ਇਹ ਇਨਵੋਲਵ ਹੈਗੇ ਨੇ?
ਬਿਲਕੁਲ, ਜਦੋਂ ਅਸੀਂ ਇਹਨਾਂ ਦਾ ਰਿਕਾਰਡ ਖੰਗਾਲਿਆ ਤਾਂ ਇਹਨਾਂ ਤੇ ਤਕਰੀਬਨ 9 ਮੁਕੱਦਮੇ ਜਿਹੜੇ NDPS ਤੇ ਆਲਰੇਡੀ ਦਰਜ ਹੈ। ਇਹਨਾਂ ਦੀ ਹਿਸਟਰੀ ਹੈਗੀ ਹੈ ਜਿਹੜੀ NDPS act ਦੇ ਕੇਸਿਸ ਦੀ।
ਜੀ ਸਰ, ਇਸ ਲੋਕੇਸ਼ਨ ਦੇ ਵਿੱਚ ਕੁੱਲ ਕਿੰਨੀ ਆਇਡੈਂਟੀਫਿਕੇਸ਼ਨ ਹੈ ਇਹੋ ਜਿਹੇ ਮਾਮਲਿਆਂ ਦੀ ਔਰ ਸਾਰਿਆਂ ਤੇ ਕਾਰਵਾਈ ਇਸੇ ਤਰ੍ਹਾਂ ਦੀ ਹੈ?
ਨਹੀਂ, ਬਿਲਕੁਲ, ਇਹ ਕੰਟੀਨਿਊਸ ਪ੍ਰੋਸੈਸ ਹੈਗਾ। ਇਹ ਸਾਡਾ ਜਿਹੜਾ ਬੂਟ ਪਿੰਡ ਜਿਹੜਾ ਸੁਭਾਨਪੁਰ ਥਾਣੇ 'ਚ ਪੈਂਦਾ ਹੈਗਾ, ਇੱਕ ਡਰੱਗ ਹੌਟਸਪੌਟ ਹੈਗਾ। ਇਹਦੇ ਤੇ ਅਸੀਂ ਜਿਹੜਾ ਖਾਸ ਫੋਕਸ ਕਰ ਰਹੇ ਹਾਂ ਤੇ ਜਿਹੜੇ ਵੀ ਇੱਥੇ ਨਸ਼ਾ ਵੇਚਣ ਵਾਲੇ ਆ, ਉਹਨਾਂ ਦੇ ਖਿਲਾਫ ਵੀ ਅਸੀਂ ਬੜੀ ਸਖਤੀ ਨਾਲ ਜਿਹੜੀ ਕਾਰਵਾਈ ਕਰਨੇ ਆ। ਮੈਂ ਦੱਸਣਾ ਚਾਹਾਂਗਾ, ਪਿਛਲੇ 1 ਮਹੀਨੇ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਵੱਲੋਂ ਜੰਗ ਜਿਹੜੀ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਹੋਇਆ, ਕਾਰਵਾਈ ਸ਼ੁਰੂ ਹੋਈ ਹੈ, ਉਹਦੇ ਵਿੱਚ ਅਸੀਂ ਕਪੂਰਥਲਾ ਪੁਲਿਸ ਵੱਲੋਂ 111 ਮੁਕੱਦਮੇ ਦਰਜ ਕੀਤੇ ਗਏ ਹਨ ਤੇ 190 ਤੋਂ ਵੱਧ ਜਿਹੜੇ ਡਰੱਗ ਸਮਗਲਰਸ ਤੇ ਪੈਡਲਰਸ ਉਹ ਅਸੀਂ ਅਰੈਸਟ ਵੀ ਕੀਤੇ ਹਨ। ਇਹਦੇ ਇਲਾਵਾ ਜਿਹੜਾ ਕਾਫੀ ਮੁੰਡਿਆਂ ਨੂੰ ਅਸੀਂ ਜਿਹੜੇ ਡੀ ਐਡਿਕਸ਼ਨ ਦੇ ਵੀ ਭਰਤੀ ਕਰਾਇਆ ਹੈਗਾ ਤੇ ਬਿਲਕੁਲ ਜਿਹੜੀ ਨਸ਼ਿਆਂ ਦੇ ਖਿਲਾਫ ਜੰਗ ਹੈ, ਪੂਰੀ ਜ਼ੋਰ ਸ਼ੋਰ ਨਾਲ ਜਿਹੜੀ ਜ਼ਿਲ੍ਹਾ ਪੁਲਿਸ ਵੱਲੋਂ ਕਰਾਈ ਜਾ ਰਹੀ ਹੈ।
ਮੰਨਿਆ ਜਾਵੇ ਕਿ ਇਹਨਾਂ ਦਾ ਜੋ ਸੋਰਸ ਆਫ ਇਨਕਮ ਸੀ, ਕਿਤੇ ਨਾ ਕਿਤੇ ਡਰੱਗ ਮਨੀ ਸੀ ਔਰ ਪੁਲਿਸ ਨੂੰ ਵੀ ਫਿਰ ਸਖਤ ਕਾਰਵਾਈ 'ਚ ਹਿੱਸਾ ਲੈਣਾ ਪਿਆ?
ਨਹੀਂ, ਬਿਲਕੁਲ, ਜਿਹੜਾ ਨਸ਼ੇ ਦਾ ਜਿਹੜਾ ਇੱਕ ਜੜ ਹੈਗੀ ਹੈ, ਉਹ ਜਿਹੜਾ ਇਹਨੂੰ ਲੂਕਰੇਟਿਵ ਬਿਜ਼ਨਸ ਮੰਨਦੇ ਹੈਗੇ ਆ ਜਾਂ ਜਿਹੜੀ ਨਾਜਾਇਜ਼ ਤਰੀਕੇ ਨਾਲ ਜਿਹੜੀ ਕਮਾਈ ਕਰਦੇ ਆ ਕਾਲਾ ਧਨ, ਉਹਦੇ ਤਹਿਤ ਜਿਹੜੀ ਇਹ ਉਸਾਰੀ ਕਰਦੇ ਹੈ ਜਾਂ ਜ਼ਮੀਨਾਂ ਖਰੀਦਦੇ ਆ, ਤੇ ਉਹ ਅਸੀਂ ਪ੍ਰਾਪਰਟੀਆਂ ਵੀ ਆਇਡੈਂਟੀਫਾਈ ਕਰ ਰਹੇ ਹਾਂ, ਉਹਨਾਂ ਨੂੰ ਅਸੀਂ ਜਿਹੜਾ ਫਰੀਜ਼ ਵੀ ਕਰਾ ਰਹੇ ਹਾਂ ਤੇ ਉਹਨੂੰ ਜ਼ਬਤ ਵੀ ਕਰਾਵਾਂਗੇ।
ਆਖਰੀ ਸਵਾਲ ਹੈ ਜੀ, ਕਿੰਨੀ ਕੁ ਅੱਜ ਲੋਕੇਸ਼ਨਾਂ ਦੀ ਕਾਰਵਾਈ ਹੋਣ ਜਾ ਰਹੀ ਹੈ?
ਨਹੀਂ, ਅੱਜ ਬੂਟ ਪਿੰਡ ਤੇ ਹੀ ਜਿਹੜਾ BDPO ਸਾਹਿਬ ਵੱਲੋਂ ਜੋ ਹੁਕਮ ਹੋਇਆ, ਅੱਜ ਇੱਥੇ ਹੀ ਕਾਰਵਾਈ ਹੈ। ਆਉਣ ਵਾਲੇ ਸਮੇਂ 'ਚ ਹੋਰ ਵੀ ਅਸੀਂ ਕਰਾਂਗੇ।
ਕਿੰਨੇ ਕੁ ਘਰ ਜਿੱਥੇ ਅੱਜ ਕਾਰਵਾਈ ਕੀਤੀ ਜਾਂਦੀ?
ਇੱਥੇ ਅਸੀਂ ਅੱਜ ਦੋ ਘਰ ਜਿਹੜੇ ਆਇਡੈਂਟੀਫਾਈ ਕੀਤੇ ਹੈਗੇ ਜਿਹੜੇ ਨਜਾਇਜ਼ ਇਹਨਾਂ ਨੇ ਉਸਾਰੀ ਕੀਤੀ ਹੈ ਪੰਚਾਇਤੀ ਜ਼ਮੀਨ ਤੇ।
ਪਿੰਡ ਦੇ ਵਿੱਚ ਇਹਦਾ ਤੁਹਾਡੇ ਮਹਿਕਮੇ ਕੋਲ ਕੀ ਰਿਕਾਰਡ ਹੈ ਔਰ ਕਿਸ ਤਰ੍ਹਾਂ ਇਹ ਪ੍ਰੋਸੈਸ ਵਿੱਚ ਲਿਆਂਦੀ ਗਈ ਹੈ?
ਦੇਖੋ, ਸਾਡੇ ਕੋਲ ਨਾ ਸੈਪਟੈਂਬਰ 2015 ਵਿੱਚ ਆਰਡਰ ਆ ਚੁੱਕੇ ਸੀਗੇ ਕਬਜ਼ਾ ਵਾਰੰਟ ਦੇ। ਇਹਨਾਂ ਨੂੰ ਨੋਟਿਸ ਵੀ ਇਸ਼ੂ ਕਰਤੇ ਸੀਗੇ ਤੇ ਕੀ ਕਹਿੰਦੇ ਇਹਨਾਂ ਨੂੰ ਬਾਰ-ਬਾਰ ਹਦਾਇਤਾਂ ਵੀ ਮੇਰੇ ਪੰਚਾਇਤ ਸਕੱਤਰ ਵੱਲੋਂ, ਪੰਚਾਇਤ ਅਫਸਰ ਵੱਲੋਂ ਬਾਰ-ਬਾਰ ਕਿਹਾ ਵੀ ਜਾ ਰਿਹਾ ਸੀ ਵੀ ਤੁਸੀਂ ਆਪਣੇ ਘਰ ਖਾਲੀ ਕਰ ਦਿਓ। ਮੇਰੇ ਵੱਲੋਂ ਵੀ ਨੋਟਿਸ ਇਸ਼ੂ ਕੀਤੇ ਗਏ ਆ, ਪਰ ਇਹਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ, ਕਿਉਂਕਿ ਹੁਣ ਜਿਹੜੇ ਸਾਡੇ ਡਿਪਾਰਟਮੈਂਟ ਦੇ ਆ, ਅਸੀਂ ਨਜਾਇਜ਼ ਕਬਜ਼ੇ ਆ ਜਿਹੜੇ ਉਹ ਛੁਡਵਾਉਣੇ ਆ, ਠੀਕ ਹੈ। ਇਸ ਤਹਿਤ ਹੀ ਅਸੀਂ ਅੱਜ ਮਤਲਬ ਜਿਹੜਾ ਡੀ ਸਾਹਿਬ ਨੂੰ ਵੀ ਕਿਹਾ ਸੀਗਾ ਵੀ ਸਾਡੇ ਜਿਹੜੇ ਡਿਪਾਰਟਮੈਂਟ ਦੇ ਆ ਨਜਾਇਜ਼ ਕਬਜ਼ੇ ਛੁਡਵਾਏ ਜਾਣੇ ਆ ਤਾਂ ਕਿ ਸਾਡੀ ਵੀ ਪ੍ਰੋਗਰੈਸ ਪੈ ਸਕੇ।
ਮੈਮ, ਇੱਥੇ ਕਿੰਨੀ ਕੁ ਤੁਸੀਂ ਏਰੀਆ ਆਇਡੈਂਟੀਫਾਈ ਕੀਤਾ ਜਿਹੜਾ ਕਾਬਜ਼ ਹੈਗਾ ਨਜਾਇਜ਼ ਤੋਂ?
ਦੇਖੋ, ਹਲੇ ਤਾਂ ਮੇਰੇ ਕੋਲ ਤਿੰਨ ਚਾਰ ਫਾਈਲਾਂ ਆਈਆਂ ਇਹੋ ਜਿਹੀਆਂ ਤੇ ਤਿੰਨ ਘਰ ਦਾ ਅੱਜ ਅਸੀਂ ਕਰਨਾ ਹੈਗਾ ਤੇ ਉਹਦੇ ਸੰਬੰਧੀ ਚ ਹੀ ਅੱਜ ਅਸੀਂ ਇਹ ਕਾਰਵਾਈ ਕਰਨਾ ਹੈ।
ਮੈਮ, ਇੱਕ ਅਹਿਮ ਸਵਾਲ ਹੈ, ਇਹੀ ਉਹੀ ਪਿੰਡ ਹੈ ਆਇਡੈਂਟੀਫਾਈ ਕਰਦੇ ਹੋ ਕਿ ਜਿੱਥੇ ਪੰਚਾਇਤ ਇਲੈਕਸ਼ਨ ਨਹੀਂ ਹੋ ਸਕੀ, ਉਹਦਾ ਕਾਰਨ ਕੀ ਸੀ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਪੰਚਾਇਤ ਇਲੈਕਸ਼ਨ ਕੋਈ ਇਹੋ ਜਿਹਾ ਕੋਈ ਇਸ਼ੂ ਨਹੀਂ ਹੈਗਾ। ਜਿੱਥੇ ਨਜਾਇਜ਼ ਕਬਜ਼ੇ ਜ਼ਿਆਦਾ ਹੈ, ਜਿਵੇਂ ਹੁਣ ਸਾਡੇ ਬੂਟ ਪਿੰਡ ਦੇ ਮੇਰੇ ਧਿਆਨ ਵਿੱਚ ਆਇਆ ਹੈ ਵੀ ਮੋਸਟਲੀ ਹੀ ਉਹ ਹੈਗਾ ਨਜਾਇਜ਼ ਕਬਜ਼ੇ ਹੈ, ਤੇ ਉਸ ਦੇ ਰਿਗਾਰਡਿੰਗ ਜਿਵੇਂ ਮੈਨੂੰ ਉੱਪਰੋਂ ਇੰਸਟਰਕਸ਼ਨਸ ਆਈਆਂ ਤੇ ਉਹ ਘਰ ਹੀ ਅਸੀਂ ਆਇਡੈਂਟੀਫਾਈ ਕਰਨ ਤੋਂ ਬਾਅਦ ਹੀ ਮਤਲਬ।
ਠੀਕ ਹੈ ਜੀ, thank you ਜੀ, thank you.
ਹਾਂ, ਉਹ ਘੁੰਮ ਕੇ ਲੈ ਆਉਂਦੇ ਉੱਪਰ ਦੀ ਲੇਡੀ ਬਹੁਤ ਅੱਗੇ ਨਾਲ ਹੋ ਕੁੜੀ ਆ ਜਾਓ।